ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਚਲੋ ਜੀ ਆਪਾਂ ਕਰਦੇ ਹਾਂ ਰੈਸਪੀ ਸ਼ੁਰੂ, ਜਿਹਦੇ ਲਈ ਆਪਾਂ ਨੇ ਆ ਕਣਕ ਦਾ ਆਟਾ ਲੈ ਲਿਆ, ਆ ਬੇਸਣ ਲੈ ਲਿਆ। ਇਹਨਾਂ ਨੂੰ ਦੋਨੇ ਆਟਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਚੰਗੀ ਤਰ੍ਹਾਂ ਜਿਹੜੀਆਂ ਗੱਠਾਂ ਜੀਆਂ ਨੇ ਆਪਾਂ ਮਿਕਸ ਕਰ ਲੈਂਦੇ ਹਾਂ ਸਾਰੇ ਆਟੇ ਤੇ ਬੇਸਣ ਨੂੰ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਥੋੜੀ ਜਿਹੀ ਹਲਦੀ ਕਲਰ ਵਾਸਤੇ, ਮਿਰਚ ਪਾ ਲੈਂਦੇ ਹਾਂ, ਨਮਕ ਪਾ ਲੈਂਦੇ ਹਾਂ, ਇੰਨੀ ਕੁ ਆਪਾਂ ਹਲਦੀ ਪਾ ਲੈਂਦੇ ਹਾਂ ਤਾਂ ਜੋ ਇਹਨਾਂ ਦਾ ਕਲਰ ਵਧੀਆ ਆਵੇ। ਹੁਣ ਇਹਨਾਂ ਨੂੰ ਲੂਣ ਮਿਰਚ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਹੁਣ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਆਟੇ ਨੂੰ ਗੁੰਨ ਲੈਂਦੇ ਹਾਂ, ਕਿਉਂਕਿ ਬਹੁਤਾ ਪਾਣੀ ਆਪਾਂ ਇੱਕੋ ਲਖਤ ਨਹੀਂ ਪਾਵਾਂਗੇ, ਥੋੜਾ ਥੋੜਾ ਕਰਕੇ ਪਾਣੀ ਪਾਵਾਂਗੇ। ਨਾ ਆਪਾਂ ਨੇ ਆਟਾ ਬਹੁਤਾ ਸਖਤ ਰੱਖਣਾ ਤੇ ਨਾ ਬਹੁਤਾ ਨਰਮ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਲ ਮਲ ਕੇ ਗੁੰਨ ਲੈਂਦੇ ਹਾਂ। ਲਓ ਜੀ ਆਟਾ ਆਪਣਾ ਬਣ ਗਿਆ। ਹੁਣ ਇਹਨੂੰ ਆਪਾਂ ਰੈਸਟ ਲਈ ਧਰ ਦਿੰਦੇ ਹਾਂ ਢੱਕ ਕੇ। ਲਓ ਜੀ ਆਪਾਂ ਨੇ ਪਿਆਜ਼ ਲੈ ਲਏ, ਪਿਆਜ਼ ਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ, ਇੱਦਾਂ ਬਰੀਕ ਬਰੀਕ ਕਰਕੇ ਕੱਟ ਲੈਂਦੇ ਹਾਂ।
ਇਸੇ ਤਰ੍ਹਾਂ ਆਪਾਂ ਸਾਰੇ ਪਿਆਜ਼ਾਂ ਨੂੰ ਕੱਟ ਲਵਾਂਗੇ। ਦੋ ਤਿੰਨ ਪਿਆਜ਼ ਲੈ ਲਏ। ਲਓ ਜੀ, ਇਹ ਪਿਆਜ਼ਾਂ ਨੂੰ ਆਪਾਂ ਇੱਦਾਂ ਭੋਰ ਲੈਂਦੇ ਹਾਂ। ਸਾਰੇ ਪਿਆਜ਼ ਨੂੰ ਕੱਲਾ ਕੱਲਾ ਕਰ ਲੈਂਦੇ ਹਾਂ, ਜਿਹੜਾ ਇਹਦੇ ਲੱਛੇ ਬਣ ਜਾਣ ਕੱਲਾ ਕੱਲਾ। ਲਓ ਜੀ, ਇੱਦਾਂ ਕੱਲੇ ਕੱਲੇ ਬਣ ਗਏ। ਜਿਹੜੇ ਰਹਿ ਗਏ ਉਹਨਾਂ ਨੂੰ ਵੀ ਆਪਾਂ ਹੱਥ ਨਾਲ ਕਰ ਲਵਾਂਗੇ। ਲਓ ਜੀ, ਇੱਧਰ ਆਪਾਂ ਨੇ ਚੁੱਲ੍ਹੇ 'ਚ ਅੱਗ ਬਾਲ ਲਈ। ਹੁਣ ਆਪਾਂ ਇਹਦੇ ਉੱਪਰ ਤਵਾ ਧਰ ਦਿੰਨੇ ਆ ਗਰਮ ਹੋਣ ਲਈ। ਇੰਨੇ ਤਵਾ ਆਪਣਾ ਗਰਮ ਹੁੰਦਾ, ਮੱਚਦੀ ਅੱਗ ਤਾਂ ਨਾ। ਲਓ ਜੀ, ਇਹ ਪਿਆਜ਼ ਆਪਾਂ ਨੇ ਵੱਡੀ ਪਲੇਟ 'ਚ ਪਾ ਲੈਂਦੇ ਆ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਆ ਚਿੱਲੀ ਫਲੇਕਸ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ, ਇੱਦਾਂ ਫੈਲਾ ਲੈਂਦੇ ਆ। ਇੱਦਾਂ ਆਪਾਂ ਪਲੇਟ 'ਚ ਫੈਲਾ ਲੈਂਦੇ ਆ। ਹੁਣ ਆਪਾਂ ਕਰ ਦੇਖੋ ਸੈੱਟ ਹੋ ਗਿਆ। ਥੋੜਾ ਜਿਹਾ ਆਪਾਂ ਹੋਰ ਮਲ ਲੈਂਦੇ ਆ, ਪੇੜਾ ਬਣਾ ਲੈਂਦੇ ਆ ਆਟੇ ਦਾ। ਨਾ ਬਹੁਤੇ ਵੱਡੇ ਤੇ ਨਾ ਬਹੁਤੇ ਛੋਟੇ, ਇਦਾਂ ਪੇੜੇ ਬਣਾ ਲੈਂਦੇ ਆ। ਚੁੱਲ੍ਹੇ ਦੀ ਮਿੱਸੀ ਰੋਟੀ ਬਹੁਤ ਟੇਸਟੀ ਬਣਦੀ ਹੈ ਜੀ, ਗੈਸ ਤੇ ਉਹ ਗੱਲ ਨਹੀਂ ਬਣਦੀ ਚੁੱਲ੍ਹੇ ਵਾਲੀ। ਲਓ ਜੀ, ਆਪਾਂ ਨੇ ਆ ਪੇੜਾ ਲੈ ਲਿਆ। ਇਦਾਂ ਪਾਣੀ ਦਾ ਹੱਥ ਲਾ ਕੇ ਇਹਦਾ ਆਪਾਂ ਇਦਾਂ ਲੋਈਆ ਬਣਾ ਲਵਾਂਗੇ। ਲੋਈਆ ਬਣਾ ਕੇ ਇਹਨੂੰ ਹੱਥਾਂ ਤੇ ਵਧਾ ਲੈਂਦੇ ਆ।
ਲਓ ਜੀ, roti ਆਪਣੀ ਬਣ ਗਈ। ਹੁਣ ਆਪਾਂ ਇਹਨੂੰ ਪਿਆਜ਼ਾਂ ਦੇ ਉੱਪਰ ਇੱਦਾਂ ਇਹਦੇ ਉੱਪਰ ਪਿਆਜ਼ ਲਾ ਲਵਾਂਗੇ। ਹੁਣ ਆਪਾਂ ਫਿਰ ਪਾਣੀ ਦਾ ਹੱਥ ਲਾ ਕੇ, ਲਓ ਜੀ, ਆਪਾਂ ਇੱਦਾਂ ਪਾਣੀ ਦਾ ਹੱਥ ਲਾ ਕੇ ਤਵੇ 'ਤੇ roti ਨੂੰ ਪਾ ਦਿੰਦੇ ਹਾਂ। ਹੁਣ ਆਪਾਂ ਇਹਦਾ ਪਾਸਾ ਪਲਟਾ ਦਿੰਨੇ ਹਾਂ, ਇਹਨੂੰ ਚੰਗੀ ਤਰ੍ਹਾਂ ਪੱਕਣ ਦਿੰਨੇ ਹਾਂ। ਲਓ ਜੀ, ਹੁਣ ਆਪਾਂ ਦੂਜੀ roti ਬਣਾ ਲੈਂਦੇ ਹਾਂ। Roti ਆਪਣੀ ਬਣ ਗਈ। ਹੁਣ ਆਪਾਂ ਇਹਨੂੰ ਪਿਆਜ਼ ਲਾ ਲੈਂਦੇ ਹਾਂ ਉੱਪਰ। ਲਓ ਜੀ, ਆਪਾਂ roti ਆਪਣੀ ਦੇਖੋ ਪੱਕ ਗਈ। ਹੁਣ ਆਪਾਂ ਇਹਨੂੰ ਚੁੱਲ੍ਹੇ ਦੇ ਵਿੱਚ ਰਾੜ ਲੈਂਦੇ ਹਾਂ। ਦੂਜੀ roti ਆਪਾਂ ਤਵੇ ਦੇ ਉੱਪਰ ਪਾ ਲੈਂਦੇ ਹਾਂ। ਇਹ ਕੋਈ ਗੱਲ ਨਹੀਂ ਜੀ, ਇਹ ਪਿਆਜ਼ ਥੋੜ੍ਹੇ ਥੋੜ੍ਹੇ ਤਾਂ ਲਹੇ ਜਾਂਦੇ ਨੇ ਉੱਪਰੋਂ। ਹੁਣ ਆਪਾਂ ਦੂਜੀ roti ਨੂੰ ਵੀ ਇਦਾਂ ਹੀ ਤਿਆਰ ਕਰਕੇ ਹੱਥ ਲਾ ਕੇ ਤਵੇ ਦੇ ਉੱਪਰ ਪਾ ਦਿੰਦੇ ਹਾਂ। ਬਹੁਤ ਟੇਸਟੀ ਪਿਆਜ਼ਾਂ ਵਾਲੀ roti ਬਣਦੀ ਹੈ ਜੀ। ਆਪਾਂ ਪਾਸਾ ਪੱਕਣ ਦਿੰਦੇ ਹਾਂ, ਪਾਸਾ ਪੱਕਣ ਦਿੰਦੇ ਹਾਂ। ਲਓ ਜੀ, roti ਆਪਣੀ ਰੜ ਗਈ, ਦੇਖੋ। ਲਓ ਜੀ, roti ਦਾ ਪਾਸਾ ਪਲਟ ਲੈਂਦੇ ਹਾਂ। ਪਾਸਾ ਇਹਦਾ ਪੱਕ ਗਿਆ। ਇਸੇ ਤਰ੍ਹਾਂ ਆਪਾਂ ਇਹਨੂੰ roti ਨੂੰ ਬਣਾ ਲੈਂਦੇ ਹਾਂ। ਉਹ ਕਰ ਲਓ ਜੀ, ਆਹ roti ਵੀ ਆਪਣੀ ਬਣ ਗਈ। ਇਹਨੂੰ ਵੀ ਆਪਾਂ ਚੁੱਲ੍ਹੇ ਦੇ ਵਿੱਚ ਚੰਗੀ ਤਰ੍ਹਾਂ ਰਾੜ ਲੈਂਦੇ ਹਾਂ। ਇੱਦਾਂ ਘੁਮਾ ਘੁਮਾ ਕੇ ਰਾੜ ਲਵਾਂਗੇ। ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਬਣਾ ਲੈਂਦੇ ਹਾਂ।
ਲਓ ਜੀ, ਆਹ roti ਵੀ ਆਪਣੀ ਤਿਆਰ ਹੋ ਗਈ। ਦੇਖੋ, ਮਿੱਸੀਆਂ ਰੋਟੀਆਂ ਪਿਆਜ਼ਾਂ ਵਾਲੀਆਂ ਬਣ ਕੇ ਤਿਆਰ ਨੇ। ਦੇਖੋ ਕਿੰਨੀ ਵਧੀਆ ਲੁੱਕ ਆਈ ਹੈ। ਪਿਆਜ਼ ਵਾਲੀ roti ਤੰਦੂਰੀ ਵਰਗੀ ਬਣ ਜਾਂਦੀ ਹੈ ਜੀ। ਉੱਪਰ ਧਰਦੇ ਆ ਮੱਖਣ ਪਿਆਜ਼ ਤੇ ਹਰੀ ਮਿਰਚ ਦੇ ਨਾਲ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।